26 ਅਗਸਤ 2024 ਦਾ ਦਿਨ, ਅਮਰੀਕਾ ਦੀ ਟੈਕਸਾਸ ਸਟੇਟ ਦੇ ਵਿੱਚ ਇੱਕ ਏਰੀਆ ਵਾ ਹਾਊਸਟਨ, ਉੱਥੋਂ ਦੀ ਇੱਕ ਸੁਸਾਇਟੀ ਦੇ ਅਪਾਰਟਮੈਂਟ ਨੰਬਰ 63 ਦੇ ਵਿੱਚੋਂ ਇੱਕ ਕਾਲ ਪੁਲਿਸ ਨੂੰ ਜਾਂਦੀ ਆ। ਇਸ ਪੂਰੇ ਸੁਸਾਇਟੀ ਦੇ ਮੈਨੇਜਰ ਇਹ ਕਾਲ ਨੂੰ ਕਰਦੇ ਆ। ਅੱਗੇ ਪੁਲਿਸ ਨੂੰ ਇਹ ਦੱਸਦੇ ਆ ਕਿ ਉੱਥੋਂ ਦੇ ਇੱਕ EMPLOYEE ਨੇ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਦਿੱਤੀ ਕਿ ਇਸ ਫਲੈਟ ਦੇ ਅੰਦਰ ਇੱਕ ਔਰਤ ਦੀ, ਇੱਕ ਲੜਕੀ ਦੀ ਲਾਸ਼ ਪਈ ਆ। ਪੁਲਿਸ ਫੌਰਨ ਇਸ ਅਪਾਰਟਮੈਂਟ ਦੇ ਵਿੱਚ ਪਹੁੰਚਦੀ ਆ ਤੇ ਉੱਥੇ ਉਹਨਾਂ ਨੂੰ ਇੱਕ ਨੌਜਵਾਨ ਲੜਕੀ ਦੀ ਲਾਸ਼ ਮਿਲਦੀ ਆ, ਜਿਹਦੇ ਸਰੀਰ ਦੇ ਵਿੱਚ 3 ਗੋਲੀਆਂ ਮਾਰੀਆਂ ਗਈਆਂ ਨੇ। ਇੱਕ ਖਬਰ ਪੁਲਿਸ ਦੇ ਲਈ ਇੱਥੇ ਇਹ ਚੰਗੀ ਆ ਕਿ ਇਸ ਬਦਕਿਸਮਤ ਲੜਕੀ ਨੇ ਸਿਰਫ ਕੁਝ ਦਿਨ ਪਹਿਲਾਂ ਹੀ ਆਪਣੇ ਅਪਾਰਟਮੈਂਟ ਦੇ ਅੰਦਰ ਤੇ ਗੈਲਰੀ ਦੇ ਵਿੱਚ ਕੁਝ CCTV ਕੈਮਰੇ ਇੰਸਟਾਲ ਕਰਵਾਏ ਤੇ ਉਹ ਕਾਤਲ ਇਹਨਾਂ ਕੈਮਰਿਆਂ ਦੇ ਵਿੱਚ ਇਸ ਲੜਕੀ ਦੇ ਜ਼ਿੰਦਗੀ ਦੇ ਆਖਰੀ ਪਲਾਂ ਦੇ ਵਿੱਚ ਕੈਪਚਰ ਹੋ ਜਾਂਦਾ। ਕੌਣ ਸੀ ਇਹ ਬਦਕਿਸਮਤ ਲੜਕੀ, ਕੌਣ ਸੀਗਾ ਉਹ ਕਾਤਲ ਤੇ ਕੀ ਸੀ ਇਹ ਕਾਰਨ? ਇਹ ਸਭ ਕੁਝ ਜਾਣਨ ਦੇ ਲਈ ਸਾਨੂੰ ਇਤਿਹਾਸ ਦੇ ਵਰਕਿਆਂ ਦੇ ਵਿੱਚ ਕੁਝ ਸਾਲ ਪਿੱਛੇ ਜਾਣਾ ਪਊਗਾ। ਨੇਪਾਲ ਦੇ ਵਿੱਚ ਇੱਕ ਲੜਕੀ ਦਾ ਜਨਮ ਹੁੰਦਾ ਤੇ ਉਹਦਾ ਨਾਮ ਹੈ ਮੁੰਨਾ ਪਾਂਡੇ। ਉਹਦੇ ਫਾਦਰ ਬਹੁਤ ਹੀ ਜ਼ਿਆਦਾ ਅਗਰੈਸਿਵ ਬਿਹੇਵੀਅਰ ਵਾਲੇ ਨੇ, ਉਹਦੇ ਮਦਰ ਨੂੰ ਕੁੱਟਦੇ ਮਾਰਦੇ ਨੇ ਤੇ ਉਹਦੇ ਬਚਪਨ ਦੇ ਵਿੱਚ ਹੀ ਇਸੇ ਕਾਰਨ ਉਹਦੇ ਪੇਰੈਂਟਸ ਇੱਕ ਦੂਸਰੇ ਤੋਂ ਅਲੱਗ ਹੋ ਜਾਂਦੇ ਨੇ। ਥੋੜੇ ਜਿਹੇ ਵੱਡੇ ਹੋਣ ਦੇ ਉੱਤੇ ਹੁਣ ਮੁੰਨਾ ਪਾਂਡੇ ਨੂੰ ਵੀ ਆਪਣੇ ਫਾਦਰ ਦੇ ਗੁੱਸੇ ਦਾ ਤੇ ਉਹਨਾਂ ਦੀ ਕੁੱਟਮਾਰ ਦਾ ਸ਼ਿਕਾਰ ਹੋਣਾ ਪੈਂਦਾ। ਜਦੋਂ ਇਹ ਚੀਜ਼ਾਂ ਕਾਫੀ ਲਗਾਤਾਰ ਸਾਲ ਚੱਲਦੀਆਂ ਨੇ ਤਾਂ ਇੱਕ ਦਿਨ ਉਹਦੇ ਮਦਰ ਡਿਸਾਈਡ ਕਰਦੇ ਨੇ ਕਿ ਇਹ ਬੈਟਰ ਰਹੂਗਾ ਕਿ ਜੇ ਮੁੰਨਾ ਆਪਣੇ ਫਾਦਰ ਤੋਂ ਕਿਤੇ ਦੂਰ ਚਲੀ ਜਾਵੇ। ਤਾਂ ਇਸੇ ਕਾਰਨ ਉਹ ਮੁੰਨਾ ਪਾਂਡੇ ਨੂੰ ਅਮਰੀਕਾ ਰਹਿੰਦੇ ਆਪਣੇ ਰਿਸ਼ਤੇਦਾਰਾਂ ਦੇ ਕੋਲੇ ਭੇਜ ਦਿੰਦੇ ਆ। ਪਰ ਮੁੰਨਾ ਇੱਕ ਮਿਹਨਤੀ ਲੜਕੀ ਆ, ਉਹ ਉੱਥੇ ਜਾ ਕੇ ਆਪਣੇ ਰਿਸ਼ਤੇਦਾਰਾਂ ਦੇ ਉੱਪਰ ਭਾਰ ਬਣਨ ਦੀ ਬਜਾਏ ਅਮਰੀਕਾ ਦੀ ਇੱਕ ਯੂਨੀਵਰਸਿਟੀ ਦੇ ਵਿੱਚ ਨਰਸਿੰਗ ਦੇ ਕੋਰਸ 'ਚ ਐਡਮਿਸ਼ਨ ਲੈਂਦੀ ਆ ਤੇ ਆਪਣਾ ਖਰਚਾ ਚਲਾਉਣ ਦੇ ਲਈ ਦੋ ਅਲੱਗ-ਅਲੱਗ ਜੌਬਸ ਕਰਦੀ ਆ। ਪਹਿਲੀ ਉਹਦੀ ਜੌਬ ਇੱਕ ਰੈਸਟੋਰੈਂਟ ਦੇ ਵਿੱਚ ਵੇਟਰੈਸ ਦੀ ਆ ਤੇ ਨਾਲ ਦੀ ਨਾਲ ਹੀ ਉਹ ਇੱਕ ਕੱਪੜਿਆਂ ਦੇ ਸਟੋਰ ਦੇ ਉੱਪਰ ਵੀ ਕੰਮ ਕਰਦੀ ਆ। ਮੁੰਨਾ ਉਸ ਤੋਂ ਬਾਅਦ ਆਪਣੇ ਲਈ ਇੱਕ ਫਲੈਟ ਲੱਭਦੀ ਆ। ਇਹ ਉਹੀ ਫਲੈਟ ਆ ਜਿੱਥੋਂ ਬਾਅਦ ਦੇ ਵਿੱਚ ਮੁੰਨਾ ਦੀ ਡੈੱਡ ਬੋਡੀ ਮਿਲਦੀ ਆ, ਫਲੈਟ ਨੰਬਰ 63। ਨੇਪਾਲ ਨੂੰ ਛੱਡ ਕੇ ਮੁੰਨਾ ਇੱਕ ਬਿਲਕੁਲ ਨਵੇਂ ਮਾਹੌਲ ਦੇ ਵਿੱਚ ਆ ਚੁੱਕੀ ਆ। ਹੁਣ ਉਹ ਆਪਣੇ ਫਾਦਰ ਦੇ ਉਸ ਬਿਹੇਵੀਅਰ ਤੋਂ ਬਿਲਕੁਲ ਆਜ਼ਾਦ ਆ। ਟਾਈਮ ਆਪਣੀ ਰਫ਼ਤਾਰ ਦੇ ਨਾਲ ਲੰਘੀ ਜਾ ਰਿਹਾ। ਮੁੰਨਾ ਦਾ ਜ਼ਿਆਦਾਤਰ ਟਾਈਮ ਆਪਣੀ ਪੜ੍ਹਾਈ ਤੇ ਆਪਣੀਆਂ ਦੋਨੇ ਜੌਬਸ ਦੇ ਵਿੱਚ ਨਿਕਲ ਰਿਹਾ। ਪਰ ਸ਼ਾਇਦ ਮੁੰਨਾ ਪਾਂਡੇ ਦੀਆਂ ਮੁਸ਼ਕਲਾਂ ਨੇ ਅਮਰੀਕਾ ਦੇ ਵਿੱਚ ਵੀ ਉਹਦਾ ਪਿੱਛਾ ਨਹੀਂ ਛੱਡਿਆ। ਇੱਕ ਦਿਨ ਮੁੰਨਾ ਉੱਥੇ ਬਣਾਈ ਆਪਣੀ ਇੱਕ ਨਵੀਂ ਦੋਸਤ ਨੂੰ ਇਹ ਚੀਜ਼ ਕਹਿੰਦੀ ਆ ਕਿ ਮੈਨੂੰ ਲੱਗ ਰਿਹਾ ਕਿ ਕੋਈ ਮੇਰਾ ਪਿੱਛਾ ਕਰਦਾ ਵਾ ਜਦੋਂ ਮੈਂ ਰਾਤ ਨੂੰ ਰੈਸਟੋਰੈਂਟ ਤੋਂ ਘਰੇ ਵਾਪਸ ਆਉਂਦੀ ਆ। ਇੱਕ ਦਿਨ ਮੁੰਨਾ ਆਪਣੇ ਫਲੈਟ ਦੇ ਵਿੱਚ ਆਰਾਮ ਕਰ ਰਹੀ ਸੀ, ਰਾਤ ਦਾ ਟਾਈਮ ਸੀ, ਤਾਂ ਉਹਨੂੰ ਇਹ ਲੱਗਿਆ ਕਿ ਉਹਦੇ ਫਲੈਟ ਦੀ ਇੱਕ ਵਿੰਡੋ ਦੇ ਵਿੱਚੋਂ, ਸ਼ੀਸ਼ੇ ਦੇ ਵਿੱਚੋਂ ਕੋਈ ਉਹਦੇ ਵੱਲ ਝਾਕ ਰਿਹਾ ਵਾ। ਇੱਕ ਸਿਰ ਉਹਦੀ ਵਿੰਡੋ ਦੇ ਵਿੱਚ ਅਪੀਅਰ ਹੁੰਦਾ ਤੇ ਨਾਲ ਦੀ ਨਾਲ ਹੀ ਗਾਇਬ ਹੋ ਜਾਂਦਾ। ਇਸ ਤੋਂ ਫੌਰਨ ਬਾਅਦ ਮੁੰਨਾ ਪਾਂਡੇ ਇਸ ਚੀਜ਼ ਦੀ ਸ਼ਿਕਾਇਤ ਪੁਲਿਸ ਕੋਲੇ ਕਰਦੀ ਆ। ਪੁਲਿਸ ਮੌਕੇ ਤੇ ਪਹੁੰਚਦੀ ਆ, ਪਰ ਉਹਨਾਂ ਨੂੰ ਇਹ ਪਤਾ ਨਹੀਂ ਲੱਗਦਾ ਕਿ ਇਹ ਇਨਸਾਨ ਕੌਣ ਸੀ। ਤੇ ਇਸ ਤੋਂ ਬਾਅਦ ਜਦੋਂ ਮੁੰਨਾ ਪਾਂਡੇ ਇਸ ਚੀਜ਼ ਦਾ ਜ਼ਿਕਰ ਆਪਣੇ ਫਰੈਂਡ ਦੀਪਿੰਦਰ ਕੁੰਵਰ ਦੇ ਕੋਲੇ ਕਰਦੇ ਆ, ਤਾਂ ਦੀਪਿੰਦਰ ਕੁੰਵਰ ਮੁੰਨਾ ਪਾਂਡੇ ਨੂੰ ਆਪਣੇ ਅਪਾਰਟਮੈਂਟ ਦੇ ਵਿੱਚ ਤੇ ਬਾਹਰ ਬਾਲਕਨੀ ਦੇ ਵਿੱਚ CCTV camera install ਕਰਨ ਦੀ ਸਲਾਹ ਦਿੰਦੇ ਆ। ਪਰ ਹਾਲੇ ਵੀ ਮੁੰਨਾ ਨੂੰ ਕਈ ਵਾਰੀ ਇਹ ਲੱਗਦਾ ਕਿ ਜਦੋਂ ਹੀ ਉਹ ਰਾਤ ਨੂੰ ਵਾਪਸ ਆਪਣੇ ਘਰੇ ਆਉਂਦੀ ਆ ਤਾਂ ਕੋਈ ਇਨਸਾਨ ਹੈ ਜਿਹੜਾ ਰਾਤ ਦੇ ਹਨੇਰੇ ਦੇ ਵਿੱਚ ਉਹਦੇ ਪਿੱਛੇ ਉਹਦਾ ਪਿੱਛਾ ਕਰਦਾ ਵਾ, ਤੇ ਇਸ ਚੀਜ਼ ਦਾ ਜ਼ਿਕਰ ਵੀ ਉਹ ਦੀਪਿੰਦਰ ਦੇ ਕੋਲੇ ਕਰਦੀ ਆ। ਹੁਣ ਦਿਨ ਆਉਂਦਾ ਅਗਸਤ 24 ਦਾ। ਇਸ ਦਿਨ ਮੁੰਨਾ ਨੇ ਆਪਣੇ ਕੁਝ ਦੋਸਤਾਂ ਨੂੰ ਇੱਕ ਰੈਸਟੋਰੈਂਟ ਦੇ ਵਿੱਚ ਮਿਲਣਾ ਸੀ, ਪਰ ਉਸ ਦਿਨ ਮੁੰਨਾ ਉੱਥੇ ਨਹੀਂ ਆਉਂਦੀ। ਉਹਦੇ ਦੋਸਤ ਮੁੰਨਾ ਦੇ ਫੋਨ ਦੇ ਉੱਪਰ ਕਾਲ ਕਰਦੇ ਆ, ਪਰ ਮੁੰਨਾ ਉਹ ਫੋਨ ਵੀ ਨਹੀਂ ਚੱਕਦੀ। ਇੱਕ ਦਿਨ ਨਿਕਲ ਜਾਂਦਾ। ਅਗਲੇ ਦਿਨ ਮੁੰਨਾ ਆਪਣੇ ਦੋਨੇ ਕੰਮ ਦੀਆਂ ਜਗ੍ਹਾ ਦੇ ਉੱਪਰ ਨਹੀਂ ਪਹੁੰਚਦੀ, ਤਾਂ ਉਹਦੇ ਸਟੋਰ ਦੇ ਮੈਨੇਜਰ ਵੀ ਮੁੰਨਾ ਨੂੰ ਜਦੋਂ ਕਾਲ ਕਰਦੇ ਆ ਤਾਂ ਉਹ ਕਾਲ ਵੀ ਮੁੰਨਾ ਦੁਆਰਾ ਪਿਕ ਨਹੀਂ ਕੀਤੀ ਜਾਂਦੀ। ਪਰ ਹਾਲੇ ਤੱਕ ਵੀ ਕੋਈ ਇੰਨਾ ਜ਼ਿਆਦਾ ਇਸ ਸਿਚੁਏਸ਼ਨ ਤੋਂ ਚਿੰਤਿਤ ਨਹੀਂ ਹੈ ਤੇ ਕਿਸੇ ਨੇ ਵੀ ਪੁਲਿਸ ਨੂੰ ਇਨਫੋਰਮ ਨਹੀਂ ਕੀਤਾ। ਹੁਣ ਆ ਜਾਂਦਾ ਦਿਨ 26 ਅਗਸਤ ਦਾ, ਤੇ ਇਹੀ ਉਹ ਦਿਨ ਆ ਜਦੋਂ ਇਹਨਾਂ ਹੀ ਅਪਾਰਟਮੈਂਟਸ ਦੇ ਵਿੱਚ ਕੰਮ ਕਰਦੇ ਇੱਕ ਕਰਮਚਾਰੀ ਨੇ ਅਪਾਰਟਮੈਂਟਸ ਦੇ ਮੈਨੇਜਰ ਨੂੰ ਇਹ ਖਬਰ ਦਿੱਤੀ ਕਿ ਅਪਾਰਟਮੈਂਟ ਨੰਬਰ 63 ਦੇ ਵਿੱਚ ਇੱਕ ਔਰਤ ਦੀ ਡੈੱਡ ਬੋਡੀ ਪਈ ਆ। ਜਦੋਂ ਪੁਲਿਸ ਇੱਥੇ ਪਹੁੰਚਦੀ ਆ ਤਾਂ ਉਹ ਦੇਖਦੇ ਆ ਕਿ ਮੁੰਨਾ ਪਾਂਡੇ ਨੂੰ ਬਿਲਕੁਲ ਕਲੋਜ਼ ਰੇਂਜ ਤੋਂ ਤਿੰਨ ਗੋਲੀਆਂ ਮਾਰੀਆਂ ਗਈਆਂ, ਇੱਕ ਉਹਦੀ ਗਰਦਨ 'ਚ ਲੱਗਦੀ ਆ ਤੇ ਦੋ ਛਾਤੀ ਵਿੱਚ। ਜਿਹੜੇ ਡਾਕਟਰ ਮੁੰਨਾ ਪਾਂਡੇ ਦਾ ਪੋਸਟਮਾਰਟਮ ਕਰਦੇ ਆ, ਉਹਨਾਂ ਦੇ ਅਕੋਰਡਿੰਗ ਮੁੰਨਾ ਦੀ ਮੌਤ ਪੁਲਿਸ ਦੇ ਉੱਥੇ ਪਹੁੰਚਣ ਤੋਂ 2 ਦਿਨ ਪਹਿਲਾਂ ਹੀ ਹੋ ਚੁੱਕੀ ਹੋਊਗੀ। ਮਤਲਬ ਕਿ ਜਿਸ ਦਿਨ ਮੁੰਨਾ ਨੇ ਆਪਣੇ ਕੁਝ ਦੋਸਤਾਂ ਨੂੰ ਮਿਲਣਾ ਸੀ 24 ਅਗਸਤ ਦੇ ਦਿਨ, ਉਸੇ ਦਿਨ ਹੀ ਮੁੰਨਾ ਦਾ ਕਤਲ ਹੋਇਆ। ਡਿਟੈਕਟਿਵਸ ਨੂੰ ਅਪਾਰਟਮੈਂਟ ਦੇ ਅੰਦਰ ਕੋਈ ਵੀ ਇਹੋ ਜਿਹਾ ਸਾਈਨ ਨਹੀਂ ਮਿਲਦਾ ਜਿੱਥੋਂ ਉਹਨਾਂ ਨੂੰ ਪਤਾ ਲੱਗੇ ਕਿ ਜੋ ਕਾਤਲ ਹੈ ਉਹ ਫੋਰਸਫੁਲੀ, ਜ਼ਬਰਦਸਤੀ ਅਪਾਰਟਮੈਂਟ ਦੇ ਅੰਦਰ ਦਾਖਲ ਹੋਇਆ। ਕੁਝ ਗਵਾਂਢੀਆਂ ਨੇ ਉਸ ਤੋਂ ਬਾਅਦ ਇਹ ਦੱਸਿਆ ਕਿ 24 ਅਗਸਤ ਦੀ ਰਾਤ ਨੂੰ ਤਕਰੀਬਨ 8:30 ਵਜੇ ਤੋਂ 9 ਵਜੇ ਦੇ ਦਰਮਿਆਨ ਉਹਨਾਂ ਨੂੰ ਇਸ ਅਪਾਰਟਮੈਂਟ ਦੇ ਵਿੱਚੋਂ ਕੁਝ ਅਜੀਬ ਆਵਾਜ਼ਾਂ ਆਈਆਂ। ਪਰ ਸਭ ਤੋਂ ਜ਼ਿਆਦਾ ਕਰੂਸ਼ਲ ਐਵੀਡੈਂਸ, ਸਬੂਤ ਜਿਹੜਾ ਪੁਲਿਸ ਨੂੰ ਮਿਲਦਾ, ਉਹ ਉਹੀ CCTV ਫੁਟੇਜਸ ਚੋਂ ਮਿਲਦਾ ਜਿਹੜੇ CCTV ਕੈਮਰੇ ਮੁੰਨਾ ਪਾਂਡੇ ਨੇ ਸਿਰਫ ਕੁਝ ਦਿਨ ਪਹਿਲਾਂ ਹੀ ਆਪਣੇ ਅਪਾਰਟਮੈਂਟ ਦੇ ਵਿੱਚ ਇੰਸਟਾਲ ਕੀਤੇ ਸੀ। ਤਕਰੀਬਨ 8:40 ਦੇ ਉੱਪਰ ਰਾਤ ਨੂੰ 24 ਅਗਸਤ ਨੂੰ ਆਪਣੇ ਫਲੈਟ ਦੇ ਮੇਨ ਡੋਰ ਦੇ ਬਿਲਕੁਲ ਬਾਹਰ ਮੁੰਨਾ ਪਾਂਡੇ ਦਿਖਾਈ ਦਿੰਦੀ ਆ। ਉਹਦੇ ਦੋਨੇ ਹੱਥਾਂ ਦੇ ਵਿੱਚ ਕੁਝ ਸ਼ਾਪਿੰਗ ਬੈਗਸ ਫੜੇ ਹੁੰਦੇ ਆ, ਪਰ ਇੱਕ ਸੈਕਿੰਡ ਤੋਂ ਬਾਅਦ ਹੀ ਇੱਕ ਹੋਰ ਸ਼ਖਸ ਪਿੱਛੋਂ ਅਪੀਅਰ ਹੁੰਦਾ ਦਿਖਾਈ ਦਿੰਦਾ। ਉਹਨੇ ਹੱਥ ਦੇ ਵਿੱਚ ਇੱਕ ਪਿਸਤੌਲ ਫੜੀ ਹੋਈ ਆ ਤੇ ਉਹ ਮੁੰਨਾ ਨੂੰ ਇਸ ਪਿਸਤੌਲ ਦੇ ਨਾਲ ਧਮਕਾ ਕੇ ਉਹਦੇ ਹੀ ਫਲੈਟ ਦੇ ਅੰਦਰ ਲੈ ਜਾਂਦਾ। 1 ਘੰਟੇ ਤੋਂ ਬਾਅਦ 9:43 ਮਿੰਟ ਦੇ ਉੱਪਰ ਇਹੀ ਸ਼ਖਸ ਵਾਪਸ ਇਸ ਫਲੈਟ ਦੇ ਵਿੱਚੋਂ ਨਿਕਲਦਾ ਦਿਖਾਈ ਦਿੰਦਾ ਤੇ ਇਹਦੇ ਹੱਥ ਦੇ ਵਿੱਚ ਇੱਕ ਬੈਗ ਵੀ ਫੜਿਆ ਹੋਇਆ। ਪੁਲਿਸ ਵਾਲੇ ਇਸ ਫੁਟੇਜ ਨੂੰ ਪਬਲਿਕ ਦੇ ਲਈ ਰਿਲੀਜ਼ ਕਰਦੇ ਆ। ਬਹੁਤ ਜਗ੍ਹਾ ਦੇ ਉੱਪਰ ਇਸ ਫੁਟੇਜ ਨੂੰ ਦਿਖਾਇਆ ਜਾਂਦਾ ਤਾਂ ਕਿ ਕੋਈ ਇਨਸਾਨ ਹੋਊਗਾ ਜਿਹੜਾ ਇਸ ਸ਼ਖਸ ਨੂੰ ਪਛਾਣਨ ਦੇ ਵਿੱਚ ਪੁਲਿਸ ਦੀ ਮਦਦ ਕਰੂਗਾ। ਪੂਰੇ 2 ਦਿਨ ਤੋਂ ਬਾਅਦ ਉਸ ਹੀ ਰੈਸਟੋਰੈਂਟ ਜਿੱਥੇ ਮੁੰਨਾ ਪਾਂਡੇ ਉਸ ਟਾਈਮ ਵੇਟਰੈਸ ਦੇ ਤੌਰ ਦੇ ਉੱਪਰ ਕੰਮ ਕਰ ਰਹੀ ਸੀ, ਉੱਥੋਂ ਦੇ ਮੈਨੇਜਰ ਪੁਲਿਸ ਨੂੰ ਇਹ ਇਤਲਾਹ ਦਿੰਦੇ ਆ ਕਿ ਇਹ ਸ਼ਖਸ ਜਿਹੜਾ CCTV footage ਦੇ ਵਿੱਚ ਦਿਖਾਈ ਦੇ ਰਿਹਾ, ਇਹ ਉਸੇ ਹੀ ਰੈਸਟੋਰੈਂਟ ਦਾ ਇੱਕ ਰੈਗੂਲਰ ਕਸਟਮਰ ਆ। ਤਾਂ ਪੁਲਿਸ ਨੂੰ ਇਹ ਸਮਝਣ 'ਚ ਦੇਰ ਨਹੀਂ ਲੱਗਦੀ ਕਿ ਬਹੁਤ ਹੱਦ ਤੱਕ ਇਸ ਚੀਜ਼ ਦੀ ਸੰਭਾਵਨਾ ਵਾ ਕਿ ਇਹ ਇਨਸਾਨ ਜਦੋਂ ਉਸ ਰੈਸਟੋਰੈਂਟ ਦੇ ਵਿੱਚ ਜਾਂਦਾ ਸੀ ਤਾਂ ਉੱਥੇ ਉਹਨੇ ਮੁੰਨਾ ਨੂੰ ਕੰਮ ਕਰਦੇ ਦੇਖਿਆ ਤੇ ਉਹ ਉਹਦੇ ਵੱਲ ਆਕਰਸ਼ਿਤ ਹੋਇਆ। ਅਗਲੀ ਇਤਲਾਹ ਮਿਲਦੀ ਆ ਉਹਨਾਂ ਨੂੰ ਇੱਕ ਔਰਤ ਦੁਆਰਾ। ਇਹ ਔਰਤ ਇਸ ਸ਼ਖਸ ਦਾ ਨਾਮ ਬੌਬੀ ਸਿੰਘ ਦੇ ਨਾਮ ਦੇ ਉੱਪਰ ਦੱਸਦੇ ਆ ਤੇ ਇਹ ਦੱਸਦੇ ਆ ਕਿ ਇਹ ਇੰਡੀਅਨ origin ਦਾ 51 ਸਾਲ ਦਾ ਇਨਸਾਨ ਆ ਤੇ ਉਹ ਇਸ ਇਨਸਾਨ ਨੂੰ ਇਸ ਕਰਕੇ ਜਾਣਦੇ ਆ ਕਿਉਂਕਿ ਅੱਜ ਤੋਂ ਤਕਰੀਬਨ 12 ਸਾਲ ਪਹਿਲਾਂ ਕੁਝ ਟਾਈਮ ਦੇ ਲਈ ਇਹ ਇਨਸਾਨ ਉਹਨਾਂ ਦਾ ਬॉयਫ੍ਰੈਂਡ ਰਿਹਾ। 4 ਸਤੰਬਰ ਦੇ ਦਿਨ ਇੱਕ ਟ੍ਰੈਫਿਕ ਸਟਾਪ ਦੇ ਉੱਪਰ ਬੌਬੀ ਸਿੰਘ ਨੂੰ ਪੁਲਿਸ ਗ੍ਰਿਫਤਾਰ ਕਰਦੀ ਆ। ਬਹੁਤ ਅਜੀਬ ਗੱਲ ਆ, 24 ਅਗਸਤ ਦੇ ਦਿਨ ਮੁੰਨਾ ਦਾ ਕਤਲ ਹੁੰਦਾ ਤੇ ਅੱਜ ਤਰੀਕ ਹੈਗੀ ਹੈ 4 ਸਤੰਬਰ। ਇੰਨੇ ਦਿਨ ਲੰਘਣ ਤੋਂ ਬਾਅਦ ਵੀ ਬੌਬੀ ਸਿੰਘ ਨੇ ਹਾਲੇ ਤੱਕ ਵੀ ਉਹੀ ਕੱਪੜੇ ਪਾਏ ਹੋਏ ਸੀ ਜਿਨ੍ਹਾਂ ਦੇ ਵਿੱਚ ਉਹਨੂੰ CCTV footage 'ਚ ਦੇਖਿਆ ਗਿਆ ਤੇ ਹਾਲੇ ਵੀ ਇਹਨਾਂ ਕੱਪੜਿਆਂ ਦੇ ਉੱਪਰ ਮੁੰਨਾ ਪਾਂਡੇ ਦੇ ਖੂਨ ਦੇ ਨਿਸ਼ਾਨ ਸੀ। ਅੱਗੇ ਬੌਬੀ ਤੋਂ ਇਨਵੈਸਟੀਗੇਸ਼ਨ ਕਰਨ ਦੇ ਦੌਰਾਨ ਪੁਲਿਸ ਨੂੰ ਇਹ ਪਤਾ ਲੱਗਦਾ ਕਿ ਬੌਬੀ ਬਹੁਤ ਸਾਰੀਆਂ ਡੇਟਿੰਗ ਐਪਸ ਦੇ ਉੱਪਰ ਐਕਟਿਵ ਸੀਗਾ, ਸਪੈਸ਼ਲੀ ਇੱਕ ਡੇਟਿੰਗ ਐਪ ਜਿਹਦਾ ਨਾਮ ਆ ਸ਼ੂਗਰ ਡੈਡੀ, ਉਹਦੇ ਉੱਪਰ ਬੌਬੀ ਆਪਣੇ ਦਿਨ ਦਾ ਬਹੁਤ ਜ਼ਿਆਦਾ ਟਾਈਮ ਸਪੈਂਡ ਕਰਦਾ ਸੀ। ਪੁਲਿਸ ਦੇ ਕੋਲੇ ਪੁਖਤਾ ਸਬੂਤ ਨੇ, CCTV ਫੁਟੇਜਸ ਆ, ਤਾਂ ਇਸ ਕਾਰਨ ਉਹਨੂੰ ਹੈਰਿਸ ਕਾਉਂਟੀ ਜੇਲ੍ਹ ਦੇ ਵਿੱਚ ਥੋੜੀ ਦੇਰ ਤੋਂ ਬਾਅਦ ਹੀ ਭੇਜ ਦਿੱਤਾ ਜਾਂਦਾ। ਉਹਦੀ ਪੁਰਾਣੀ ਹਿਸਟਰੀ ਦੇਖ ਕੇ ਪੁਲਿਸ ਨੂੰ ਇਹ ਪਤਾ ਲੱਗਦਾ ਕਿ ਇਸ ਤੋਂ ਪਹਿਲਾਂ ਵੀ ਉਹਦੇ ਉੱਪਰ ਅਲੱਗ-ਅਲੱਗ ਲੜਕੀਆਂ ਨੂੰ ਸਟਾਕ ਕਰਨ ਦੇ, ਉਹਨਾਂ ਦਾ ਪਿੱਛਾ ਕਰਨ ਦੇ, ਬਹੁਤ ਸਾਰੀਆਂ ਲੜਕੀਆਂ ਦੇ ਉੱਪਰ ਹਮਲੇ ਕਰਨ ਦੇ ਤੇ ਚੋਰੀਆਂ ਕਰਨ ਦੇ ਬਹੁਤ ਸਾਰੇ ਇਲਜ਼ਾਮ ਲੱਗਦੇ ਰਹੇ। ਉਹ ਕਿਹੜੇ ਕਾਰਨਾਂ ਦੇ ਕਾਰਨ ਉਸ ਰਾਤ ਨੂੰ ਮੁੰਨਾ ਦੇ ਕਮਰੇ ਦੇ ਅੰਦਰ ਗਿਆ, ਇਹ ਹਾਲੇ ਤੱਕ ਵੀ ਅਨਕਲੀਅਰ ਨੇ। ਉਸ ਤੋਂ ਬਾਅਦ ਬੌਬੀ ਖੁਦ ਹੀ ਪੁਲਿਸ ਨੂੰ ਇਹ ਵੀ ਦੱਸਦਾ ਕਿ ਜਿਹੜਾ ਸ਼ਖਸ ਬਹੁਤ ਰਾਤ ਕੁਝ ਦਿਨ ਪਹਿਲਾਂ ਰਾਤ ਦੇ ਹਨੇਰੇ ਦੇ ਵਿੱਚ ਇੱਕ ਖਿੜਕੀ ਦੇ ਵਿੱਚੋਂ ਮੁੰਨਾ ਦੇ ਵੱਲ ਦੇਖ ਰਿਹਾ ਸੀ, ਉਹ ਵੀ ਹੋਰ ਕੋਈ ਨਹੀਂ, ਇਹ ਖੁਦ ਬੌਬੀ ਸਿੰਘ ਹੀ ਸੀ। 51 ਸਾਲ ਦਾ ਬੌਬੀ ਸਿੰਘ ਨੌਜਵਾਨ ਲੜਕੀਆਂ ਦੇ ਵੱਲ ਆਕਰਸ਼ਿਤ ਹੁੰਦਾ ਸੀ ਤੇ ਇਸ ਕਰਕੇ ਕਿਸੇ ਨਾ ਕਿਸੇ ਨੂੰ ਆਪਣਾ ਟਾਰਗੇਟ ਬਣਾ ਕੇ, ਸ਼ਿਕਾਰ ਬਣਾ ਕੇ ਉਹਦਾ ਪਿੱਛਾ ਕਰਦਾ ਸੀ। ਹਾਲੇ ਤੱਕ ਇਸ ਕੇਸ ਦੇ ਵਿੱਚ ਸਿਰਫ ਇੰਨੀ ਹੀ ਇਨਫੋਰਮੇਸ਼ਨ ਆ। ਸਾਲ 2025 ਦੇ ਵਿੱਚ ਅਗਸਤ ਜਾਂ ਸਤੰਬਰ ਮਹੀਨੇ ਦੇ ਦੌਰਾਨ ਇਸ ਕੇਸ ਦੇ ਉੱਪਰ ਮੁਕੱਦਮਾ ਕੋਰਟ ਦੇ ਵਿੱਚ ਸਟਾਰਟ ਹੋਊਗਾ।
ਇਸ ਤੋਂ ਬਾਅਦ ਮੁੰਨਾ ਪਾਂਡੇ ਦੇ ਬਹੁਤ ਸਾਰੇ ਦੋਸਤ ਗੋ ਫੰਡਮੀ ਕੈਂਪੇਨ ਚਲਾਉਂਦੇ ਆ, ਜਿਹਦੀ ਮਦਦ ਦੇ ਨਾਲ ਮੁੰਨਾ ਦੇ ਮਦਰ ਨੂੰ ਨੇਪਾਲ ਤੋਂ ਇੱਥੇ ਲਿਜਾਂਦਾ ਜਾਊਗਾ ਤੇ ਇਸ ਤੋਂ ਇਲਾਵਾ ਗੋ ਫੰਡਮੀ ਕੈਂਪੇਨ ਦੇ ਨਾਲ ਮੁੰਨਾ ਦੇ ਫਿਊਨਰਲ ਦੇ ਸਾਰੇ ਐਕਸਪੈਂਸਸ ਵੀ ਕਵਰ ਹੋਣਗੇ। ਇਹ ਸੀਗੀ ਕਹਾਣੀ ਮੁੰਨਾ ਪਾਂਡੇ ਦੀ, ਇੱਕ ਉਹ ਲੜਕੀ ਜਿਹੜੀ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਸੰਘਰਸ਼ ਕਰ ਰਹੀ ਸੀ, ਦੋ ਦੋ ਨੌਕਰੀਆਂ ਵੀ ਕਰਦੀ ਸੀ ਤੇ ਨਾਲ ਦੀ ਨਾਲ ਪੜ੍ਹਾਈ ਵੀ ਕਰ ਰਹੀ ਸੀ, ਪਰ ਸ਼ਾਇਦ ਉਹਦੀ ਬਦਕਿਸਮਤੀ ਨੇ ਉਹਦਾ ਸਾਥ ਨਹੀਂ ਛੱਡਿਆ, ਨੇਪਾਲ ਤੋਂ ਅਮਰੀਕਾ ਆਉਣ ਵੇਲੇ ਵੀ ਨਹੀਂ, ਤੇ ਇੱਕ 51 ਸਾਲ ਦੇ ਇਨਸਾਨ ਦੀ ਹਵਸ ਦੇ ਕਾਰਨ ਉਹਨੂੰ ਆਪਣੀ ਜਾਨ ਗਵਾਉਣੀ ਪਈ। ਇਹੀ ਚੀਜ਼ ਆ ਜੋ ਧਰਮ ਗ੍ਰੰਥਾਂ 'ਚ ਲਿਖੀ ਹੁੰਦੀ ਆ, ਉਹੀ ਪੰਜ ਇੰਦਰੀਆਂ, ਕਾਮ, ਕ੍ਰੋਧ, ਮੋਹ, ਲੋਭ, ਹੰਕਾਰ। ਇਨਸਾਨ ਜੇ ਇਹਨਾਂ ਉੱਪਰ ਕਾਬੂ ਰੱਖੂਗਾ ਤਾਂ ਉਹ ਆਪ ਵੀ ਬਚਿਆ ਰਹੂਗਾ ਤੇ ਦੂਸਰੇ ਵੀ ਉਹਦਾ ਸ਼ਿਕਾਰ ਨਹੀਂ ਹੋਣਗੇ। ਤਾਂ ਅੱਜ ਦੀ ਕਹਾਣੀ ਵਿੱਚ ਸਿਰਫ ਇੰਨਾ ਹੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।